ਪੰਜਾਬ ਐਸ்சி ਕਮਿਸ਼ਨ ਦੇ ਚੇਅਰਮੈਨ ਤੋਂ ਖਫਾ ਹੋ ਕੇ ਐਸਸੀਬੀਸੀ ਮਹਾਪੰਚਾਇਤ ਰਿਜ਼ਰਵੇਸ਼ਨ ਚੋਰਫੜਾ ਮੋਰਚਾ ਦੇ ਉੱਤੇ ਆਈਐਸ ਐਸਰ ਲੱਦਰ ਦੀ ਮੌਜੂਦਗੀ ਦੇ ਵਿੱਚ ਪ੍ਰਦਾਨ ਬਲਵਿੰਦਰ ਗੁਮਰਾ ਵੱਲੋਂ ਕੀਤੀ ਗਈ ਐਮ ਪ੍ਰੈਸ ਕਾਨਫਰੰਸ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਲਾ ਸਾਡਾ ਸਾਰੇ ਵੀਰਾਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਹਾਂ ਉਸੀਂ ਸਾਡਾ ਜਿਹੜਾ ਫਲੀਕ ਸਰਟੀਫਿਕੇਟਾਂ ਨੂੰ ਲੈ ਕੇ ਐਸ்சி ਵੀ ਐਸਮਾ ਪੰਚਾਇਤ ਪੰਜਾਬ ਤੋਂ ਮੋਰਚਾ ਇਹ ਸਭ ਦੀਆਂ ਲੈਟਾਂ ਕੋਲ 2 ਸਾਲ ਤੋਂ ਚੱਲ ਰਿਹਾ ਨਰਤਰ ਦਿਨ ਰਾਤ ਸਰਦੀ ਹੋਵੇ ਜਾਂ ਗਰਮੀ ਤੇ ਤੁਸੀਂ ਸਾਡਾ ਬਹੁਤ ਵੱਡਾ ਇੱਕ ਯੋਗਦਾਨ ਹੈ ਜਿਹੜੀ ਸਾਡੀ ਆਵਾਜ਼ ਰੱਬ ਵਰਗੇ ਸਰੋਤਿਆਂ ਤੱਕ ਤੇ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਬਚਾਉਣ ਦਾ ਇੱਕ ਬਹੁਤ ਵੱਡਾ ਯੋਗਦਾਨ ਬਾਹਰ ਹੈ ਤੇ ਗੱਲ ਕਰ ਲਈ ਅੱਜ ਦੇ ਮੈਟਰ ਦੀ ਵਿਸ਼ੇ ਦੀ ਸਾਡੇ ਕੋਲ ਲਦਰ ਸਾਹਿਬ ਆਏ ਨੇ ਜੋ ਉਗਵਾਹੀ ਕਰ ਰਹੇ ਪੰਜਾਬ ਦੇ ਇਸ ਸਾਲ ਦੇ ਬੀਜੇਪੀ ਤੋਂ ਕਰਨ ਨੇ ਅਸੀਂ ਸਾਰੀ ਪਾਰਟੀਆਂ ਚਾਹੋ ਭਾਜਪਾ ਹੋਵੇ ਕਾਂਗਰਸ ਹੋਵੇ ਕਾਂਗਰਸ ਹੋਵੇ ਜਦੋਂ ਵੀ ਕਿਸੇ ਐਸਸੀ ਮੁੱਦਿਆਂ ਦੀ ਗੱਲ ਕਰਨੀ ਹੋਵੇ ਐਸੀ ਲੋਕਾਂ ਦੀ ਗੱਲ ਕਰਨੀ ਹੋਵੇ ਅਸੀਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਆ ਅਪੀਲ ਕਰਦੇ ਆ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਗੱਲ ਕਰੋ ਸਾਡੇ ਜਿਹੜੇ ਐਸਸੀ ਤੇ ਵੀਸੀ ਲੋਕ ਨੇ ਉਹਨਾਂ ਨੂੰ ਨਿਆਂ ਇਨਸਾਫ ਦਵਾਉਣ ਲਈ ਹੰਬੜਾ ਮਾਰੋ ਤਾਂ ਕਿ ਜਿਹੜੀਆਂ ਉਹਨਾਂ ਨਾਲ ਤੱਕੇਛਾਈਆਂ ਹੋ ਰਹੀਆਂ ਜਿਵੇਂ ਅਸੀਂ ਮੋਰਚੇ ਤੇ ਬੈਠੇ ਨੇ ਅਸੀਂ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਲਗਭਗ 2250 ਬੰਦਾ ਜਿਹੜਾ ਨੌਕਰੀਆਂ ਕਰ ਰਿਹਾ ਸਾਡੇ ਕੋਲ 2 250 ਬੰਦੇ ਦੀ ਲਿਸਟ ਹੈ ਜਿਨ੍ਹਾਂ ਦੀ ਸੈਕੂਨਿਟੀਰੀ ਕਮੇਟੀ ਹੈ ਜਿਹੜੀਆਂ ਰੱਦ ਵੀ ਸਰਟੀਫਿਕੇਟ ਕਰਦੇ ਮੈਕਮੇ ਨੇ ਵੀ ਕਰਦਾ ਸਾਰਾ ਕੁਝ ਕਰਤਾ ਪਰ ਲੇਕਰ 45 ਉੱਥੇ ਦਾ ਉੱਥੇ ਖੜਿਆ ਪਰਚੇ ਦਰਜ ਹੋ ਜਾਂਦੇ ਆ 20 20 ਬੰਦਿਆਂ ਦੇ ਐਫਆਈਆਰ ਆ ਹੋ ਜਾਂਦੀਆਂ 25ਾਂ ਤੇ ਪਰ ਰੈਸਟ ਕਿਸੇ ਵੀ ਬੰਦੇ ਦੀ ਪੈਂਦੀ ਨਹੀਂ ਅੱਜ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਸਾਡੇ ਜਿਹੜੇ ਐਸਸੀ ਕਮਿਸ਼ਨ ਬੈਠੇ ਨੇ ਪੰਜਾਬ ਦੇ ਉਹ ਹਰ ਰੋਜ਼ ਲਾਈਵ ਹੋ ਕੇ ਆਪਣੀਆਂ ਫੋਟੋਆਂ ਫੇਸਬੁਕ ਤੇ ਤੇ ਆਪਣੀ YouTube ਤੇ ਪਾਉਂਦੇ ਰਹਿੰਦੇ ਨੇ ਵੀ ਬਹੁਤ ਵਾਵਾ ਖੱਟਣ ਵਾਸਤੇ ਅਸੀਂ ਇੱਕ ਪਿੱਛੇ ਮੋੜਾ ਦੇਖਿਆ ਉਹ 15 ਦਿਨ ਹੋ ਗਏ ਜਦੋਂ ਰਾਜਾ ਅਪਣਿੰਗ ਦੇਖਲਾ ਪ੍ਰਤਾਪ ਸਿੰਘ ਮਾਜਮੇ ਦੇਖਲਾ ਆਜ ਉਹਨਾਂ ਦੇ ਹਮੈਤੀ ਨਹੀਂ ਹੈ ਸੀ ਜੋ ਕਿਹਾ ਉਹਨਾਂ ਨੇ ਮੱਦੀ ਭਾਸ਼ਾ ਬੋਲੀ ਹੈ ਗਲਤ ਭਾਸ਼ਾ ਬੋਲੀ ਹੈ ਜੋ ਬੰਦਾ ਬੋਲੂਗਾ ਉਹ ਭੁਗਤਣ ਨੂੰ ਵੀ ਤਿਆਰ ਰਹੂਗਾ ਤਾਂ ਗੱਲ ਕਰ ਲਈਏ ਵੀ ਜਿਹੜੇ ਐਸ਼ੀਆ ਦੇ ਮੁੱਦੇ ਨਾਲ ਦੀ ਨਾਲ ਕਮਿਸ਼ਨ ਸਾਹਿਬ ਜਿਵੇਂ 7 ਮਹੀਨੇ ਦੀਆਂ ਲਾਈਟਾਂ 2 ਸਾਲ ਹੋ ਗਏ ਕਦੇ ਵੀ ਅਜ ਤੱਕ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਕੋਈ ਸਨੇਹਾ ਨਹੀਂ ਆਇਆ ਕੋਈ ਮੋਰਚੇ ਦੇ ਮੰਗਾਂ ਦੀ ਗੱਲ ਨਹੀਂ ਕਰਨ ਆਏ ਤੇ ਜਿਹੜੇ ਟੜਾ ਟੜਾ ਐਫ ਆਈ ਆਰਾਂ ਹੋ ਰਹੀਆਂ ਜਿਹੜੇ ਮੋਰਚੇ ਦੇ ਆਗੂ ਨੇ ਚਾਹ ਉਹ ਮੈਂ ਹਾਂ ਮੇਰੇ ਘਰ ਵਾਲੀ ਹੋਏ ਇੱਕ ਗੁਰਦੀਪ ਕਾਲੀ ਜੀ ਸਾਡੇ ਪੈਲ ਤੋਂ ਨੇ ਤੇ ਹੋਰ ਕਈ ਆਗੂਆਂ ਦੀ ਕਿਹੜੇ ਕਿਹੜੇ ਦੀ ਗੱਲ ਕਰਾਂ ਮੇਰੇ ਕੋਲ ਇਹ 50 ਤਕਰੀਬਨ ਆਰਡਰ ਹੋ ਜਾਣਗੇ ਜਿਹੜੇ ਐਫ ਆਈ ਆਰਾਂ ਦਰਜ ਹੋਈਆਂ ਐਫ ਆਈ ਐਮ ਦਰਜ ਕਰਕੇ ਡਰਾਣਾ ਧਮਕਾਣਾ ਇਹ ਐਸੀ ਲੋਕਾਂ ਦੇ ਹੋ ਰਿਹਾ ਅਤਿਆਚਾਰ ਨੂੰ ਐਸੀ ਕਮਿਸ਼ਨ ਨੂੰ ਨਹੀਂ ਦਿਖਦਾ ਸਿਰਫ ਸਿਰਫ ਰਾਜਾ ਬੜੀ ਤੇ ਪ੍ਰਤਾਪ ਸਿੰਘ ਬਾਜਵਾ ਦਿਖਦਾ ਜਿਵੇਂ ਉਹਦਾ ਆਕਾ ਇਹ ਆਉਂਦਾ ਜਿਹੜਾ ਕੈਪਟਨ ਹੈ ਉਹ ਕਹਿੰਦਾ ਹੋਊਗਾ ਉਸੇ ਤਰ੍ਹਾਂ ਉਹ ਬਾਤ ਚੱਕਦਾ ਐਸੀ ਲੋਕਾਂ ਦੀ ਕੋਈ ਕਿਤੇ ਗੱਲ ਨਹੀਂ ਸੁਣੀ ਜਾਂਦੀ ਅਸੀਂ ਮੇਰੇ ਕੋਲ ਇੱਕ ਆਪਣਾ ਪਰਸਨਲ ਕੇਸ ਸੀ ਇਹ ਪਬਲਿਕ ਦੀ ਗੱਲ ਹੈ ਇੱਕ ਐਸੀ ਕਮਿਸ਼ਨ ਆਦਰ ਦੇ ਜਿਹੜੇ ਆ ਪੰਜਾਬ ਦੇ ਹੋ ਜਾਂਦੇ ਨੈਸ਼ਨਲ ਕਮਿਸ਼ਨ ਦੀ ਸਿਫਾਰਿਸ਼ ਹੋ ਜਾਂਦੀ ਹੈ ਐਫਆਈਆਰ ਦਾ ਅੱਜ ਕਰਵਾਉਣ ਵਾਸਤੇ ਇੱਕ ਏਐਸਆਈ ਦੇ ਥਾਣੇਦਾਰ ਦੇ ਖਿਲਾਫ ਉਹਨੂੰ ਸਬ ਇੰਸਪੈਕਟਰ ਬਣਾ ਕੇ ਉਹ ਵੀ ਪ੍ਰਮੋਸ਼ਨ ਕਰਕੇ ਨੂੰ ਰਿਟਾਇਰ ਕੀਤਾ ਜਾਂਦਾ ਹੈ ਮੁਹਾਲੀ ਦਾ ਐਸਐਸਪੀ ਤੇ ਡੀਐਸਪੀ ਸਿਟੀ 2 ਇਹ ਐਸਸੀ ਕਮਿਸ਼ਨ ਦੇ ਆਰਡਰ ਨੂੰ ਮੰਨਣ ਲਈ ਤਿਆਰ ਨਹੀਂ ਹੈ ਮੈਂ ਐਸਸੀ ਕਮਿਸ਼ਨ ਨੂੰ ਪੁੱਛਣਾ ਜਾਂਦਾ ਕਿ ਇਹ ਪੰਜਾਬ ਚ ਨਹੀਂ ਹੈ ਜਾਂ ਪੰਜਾਬ ਤੋਂ ਖੇਤਰ ਬਾਹਰ ਅਸੀਂ శ్రీਲੰਕਾ ਚ ਨਹੀਂ ਬੈਠੇ ਅਸੀਂ ਨੇਪਾਲ ਚ ਨਹੀਂ ਬੈਠੇ ਅਸੀਂ ਸਤਬੇਦ ਦੀਆਂ ਲੇਟਾਂ ਦੇ ਬੈਠੇ ਇਨਸਾਫ ਨਿਆਂ ਵਾਸਤੇ ਬੈਠੇ ਆ ਐਸੇ ਲੋਕਾਂ ਦੇ ਤੱਕਾਸ਼ਾਈ ਦੇ ਖਿਲਾਫ ਬੈਠੇ ਨੇ ਤੇ ਸਾਡੇ ਦੇ ਤੜਾ ਤੜ ਪਰਚੇ ਹੋ ਰਹੇ ਨੇ ਜਿਹੜੇ ਦੋਸ਼ੀ ਗਰੀਬ ਲੋਕਾਂ ਦਾ ਹੱਕ ਕਾ ਗਈ ਐਸੇ ਲੋਕਾਂ ਦਾ ਹੱਕ ਕਾ ਗਈ ਉਹਨਾਂ ਦੇ ਕੋਈ ਖਿਲਾਫ ਕਾਰਵਾਈ ਨਹੀਂ ਹੁੰਦੀ ਕੋਈ ਬੋਲਦਾ ਨਹੀਂ ਸਿਰਫ ਤਾਂ ਸਿਰਫ ਇੱਕ ਵੀਡੀਓ ਪਾ ਕੇ ਆਪਣੀ ਮਾਵਾ ਖਟਣ ਵਾਸਤੇ ਐਸੀ ਕਮਿਸ਼ਨ ਅਜ ਬਹੁਤ ਜ਼ਿਆਦਾ ਪ੍ਰਮੋਟ ਹੋਇਆ ਪਿਆ ਤੇ ਜਿਹਦੇ ਖਿਲਾਫ ਕੰਪਲੇਟਾਂ ਵੀ ਕਈ ਚੱਲੇ ਗਈਆਂ ਤੇ ਸਾਰਾ ਸਾਡੇ ਕੋਲੇ ਇਹ ਮਸਲਾ ਪਿਆ ਫੇਕ ਸਰਟੀਫਿਕੇਟਾਂ ਦਾ ਪਿਆ ਸਾਰਾ ਕੁਝ ਪਿਆ ਤੇ ਇੱਕ ਐਫਆਈਆ ਧਾਰਾ ਮੰਨਦੇ ਐਫਆਈਆ ਸਾਜਾ ਠਾਣੀ ਕੋ ਦਿੰਦੀ ਹੈ ਫੇਕ ਸਰਟੀਫਿਕੇਟਾਂ ਲਿਖ ਕੇ ਜਿਹਦੇ ਚ ਤਿੰਨ ਚਾਰ ਪੁਲਿਸ ਮੁਲਾਜ਼ਮ ਨੇ ਵਿਜੀਲੈਂਸ ਵਾਲੇ ਬੰਦੇ ਵੀ ਆ ਡੀਓ ਦਫ਼ਤਰ ਦੇ ਬੰਦੇ ਵੀ ਆ ਤਾਂ ਸਾਰੇ ਕਿਸੇ ਵੀ ਵਿਅਕਤੀ ਦੀ ਅੱਜ ਤੱਕ 7 ਮਹੀਨੇ ਬੀਤਰ ਤੋਂ ਬਾਅਦ ਵੀ 6 ਮਹੀਨੇ ਬੀਤਣ ਤੋਂ ਬਾਅਦ ਵੀ ਕਿਸੇ ਬੰਦੇ ਦੀ ਰੈਸਟਰੀ ਪਈ। ਇਹ ਐਸਸੀ ਕਮਿਸ਼ਨ ਦੇ ਧਿਆਨ ਚ ਨਹੀਂ ਹੈ। ਜਾਂ ਐਸਸੀ ਕਮਿਸ਼ਨ ਨੂੰ ਪਤਾ ਨਹੀਂ ਹੈ। ਜਾਂ ਇਹ ਜਿਹੜਾ ਏਰੀਆ ਪਟਿਆਲਾ ਜਾਂ ਮੋਹਾਲੀ ਇਹ ਪੰਜਾਬ ਤੋਂ ਬਾਹਰਲਾ ਏਰੀਆ ਹੈ। ਮੈਂ ਤੁਹਾਡੇ ਨਾਲ ਹੀ ਇਹ ਬੇਨਤੀ ਕਰਨਾ ਚਾਹੁੰਦਾ ਐ ਐਸਸੀ ਕਮਿਸ਼ਨ ਜੀ ਇਹ ਲੋਕਾਂ ਦੇ ਨਾਲ ਇਨਸਾਫ ਲਈ ਕੰਮ ਕਰੋ ਨਾ ਕਿ ਇੱਕ ਵੀਡੀਓ ਪਾ ਕੇ ਇੱਕ ਲਾਈਵ ਲਾਈਵ ਦਿਖਾ ਕੇ ਲੋਕਾਂ ਨੂੰ ਘੁਮਰਾਹ ਨਾ ਕਰੋ। ਡੇਕੂਫਾ ਨਾ ਬਣਾਓ। ਲੋਕਾਂ ਪਹਿਲੇ ਹੀ ਸਾਰੇ ਸਮਝਦਾਰ ਆ ਤੁਸੀਂ ਕਰਤੀ ਰਹੇ ਆ ਤੇ ਕਿਹਦੇ ਕਹਨੇ ਤੋਂ ਕਰ ਰਹੇ ਆ। ਤੇ ਸਾਰੀ ਦਾ ਸਾਰੀ ਇੱਕ ਕੁੰਧਕ ਬਾਜੀ ਕਰਕੇ ਸਾਰੀਆਂ ਜਿਹੜੀ ਪਾਰਟੀ ਦੇ ਖਿਲਾਫ ਕਰ ਰਹੇ ਨੇ ਤੇ ਜੇ ਕੋਈ ਬੰਦਾ ਮੰਦਾ ਬੋਲੂਗਾ ਕਿਸੇ ਵੀ ਪਾਰਟੀ ਦਾ ਹੋਵੇ ਉਹ ਪੁਗਤੜਨ ਪਿਆਰ ਹੈ ਤੇ ਰਾਜਾ ਵੜਿੰਗਰ ਨੇ ਜਿਹੜਾ ਗਲਤ ਸਰ ਦਾ ਵਲੀ ਮੁਰਤੀ ਹੈ ਉਹ ਮਾਫੀ ਵੀ ਮੰਗ ਰਿਹਾ ਤੇ ਜੋ ਸਜ਼ਾ ਬਣਦੀ ਹੋ ਉਹਨੂੰ ਦੇ ਦੇਣੀ ਚਾਹੀਦੀ ਸਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਲੇਕਿਨ ਜਿਹੜੇ ਐਸੀ ਲੋਕ ਸਰਚਾਂ ਦੇ ਬੈਠੇ ਤੜਫ ਰਹੇ ਨੇ ਉਹਨਾਂ ਦੀ ਆਵਾਜ਼ ਤੇਰੇ ਕੰਨਾਂ 'ਚ ਕਿਉਂ ਨਹੀਂ ਪੈਂਦੀ ਉਹਨਾਂ ਦੀ ਆਵਾਜ਼ ਤੂੰ ਸੁਣ ਵੀ ਕਿਉਂ ਨਹੀਂ ਉਹਨਾਂ ਦੀ ਆਵਾਜ਼ ਤਨੂੰ ਕਿਉਂ ਨਹੀਂ ਕਰਦੀ ਦੋ ਚਾਰਵੇਂ ਚੈਨਲ ਵਾਲੇ ਵੀਰਾਂ ਨੂੰ ਕਹੋਗੇ ਕਿ ਜੇਕਰ ਦੇਖਣਾ ਦਾ ਪਲੰਦਾ ਇਹਦਾ ਹਿਸਟਰੀ ਦੇਖਣੀ ਹੈ ਐਸੀ ਲੋਕਾਂ ਦੀ ਤਾਂ ਸਾਡੇ ਕੋਲੇ ਲਗਭਗ ਟੋਟੋ-ਟੋਟ 50 ਰੁਪਏ ਨੇ 50 ਐਫਆਈਆਰ ਪਈਆਂ ਨੇ ਮੁਹਾਲੀ ਥਾਣੇ ਦੀਆਂ ਮੁਹਾਲੀ ਜ਼ਿਲ੍ਹੇ ਦੀਆਂ ਪਈਆਂ ਨੇ ਐਸਸੀ ਐਸਟੈਟ ਵਿੱਚ ਕੋਈ ਵੀ ਕਿਸੇ ਦੀ ਗ੍ਰਿਫਤਾਰੀ ਤੇ ਅਰੈਸਟ ਨਹੀਂ ਪੈ ਰਹੀ ਉਹ ਸਾਡੇ ਕੋਲ ਬਹੁਤ ਸਾਰਾ ਮਸਲਾ ਹੈ ਕੁੰਮਰ ਸਾਹਿਬ ਜਿਹੜੇ ਆ ਐਸਸੀ ਜਿਹੜਾ ਫੇਕ ਸਰਟੀਫਿਕੇਟ ਇਸ ਵਿੱਚ ਕਾਫੀ ਰਸੂਕਦਾਰ ਅਹੁਦੇ ਉੱਤੇ ਬੈਠੇ ਨੇ ਕਿਆ ਲੱਗਦਾ ਹੈ ਕਿ ਆਪਨੇ ਰਸੂਕ ਨੂੰ ਅਗਰ ਮੈਂ ਅਜਮਾਨ ਦੇ ਹੋ ਕਿ ਕਹਿੰਦੇ ਰੈਸਟਰੀ ਹੋਰੀ ਨਾ ਦੀ ਉਹ ਸਾਨੂੰ ਚੈਲੰਜ ਕਰਦੇ ਨੇ ਕਈ ਮੁਲਾਜ਼ਮਾਂ ਨੇ ਚੈਲੰਜ ਕੀਤਾ ਕਹਿੰਦਾ ਤੁਹਾਡੇ ਆਗੂ ਵਾਲੇ ਅਸੀਂ 2 ਮਹੀਨੇ ਦੀ ਤਨਖਾਹ ਦੰਦੇ ਉਹ ਰਾਮ ਦੇ ਟਿੱਕੇ ਬੈਠਦੇ ਜਿਨ੍ਹਾਂ ਦੀ ਲੱਖ ਲੱਖ ਡੇਡ ਡੇਡ ਲੱਖ ਰੁਪਏ ਤਨਖਾਹ ਹੈ ਉਹ 2 ਮਹੀਨੇ ਦੀ ਤਨਖਾਹ ਆਪਣੀ ਮੱਥਾ ਟੇਕਿਆ ਉਹਨੇ ਤੇ ਅਸੀਂ ਉਹਨਾਂ ਦੇ ਸਰਟੀਫਿਕੇਟ ਚੱਕੀ ਫਿਰਦੇ ਕੰਪਲੀਟਾਂ ਚੱਕੀ ਫਿਰਦੇ ਆ ਉਹ 2 ਮਹੀਨੇ ਦੀ ਤਨਖਾਹ ਦੇ ਕੇ ਘਰ ਨੂੰ ਚਲੇ ਆਉਂਦੇ ਸਾਡੇ ਆਗੂ ਜਿਹੜੇ ਉਹ ਚੱਕ ਕਰ ਜਾਂਦੇ ਜਿਹੜੇ ਕਮਿਸ਼ਨ ਜਿਹਨਾਂ ਦਾ ਬੈਠੇ ਤੇ ਜਦੋਂ ਇਲੈਕਸ਼ਨ ਦਾ ਟਾਈਮ ਆਦਾ ਹੁਣ ਵੀ ਇਲੈਕਸ਼ਨ ਆਣ ਆਲੇ ਇੱਕ ਐਸ்சி

ਐਸੀ ਪਾਈਚਾਰੇ ਦੀ ਜਿਹੜੀ ਵੋਟ ਹੈ ਬਾਦੂ ਵੋਟ ਕਰਕੇ ਐਸੀ ਪਾਈਚਾਰੇ ਨੂੰ ਵਰਤਿਆ ਜਾਂਦਾ ਹੈ ਉਦੋਂ ਬਾਅਦ ਜੇ ਸੀਟਾਂ ਦੇ ਬੈਠਦੇ ਨੇ ਐਸੀ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੈਨਾਂ ਆ ਕੇ ਬੁੱਲੜਾ ਹੋਰ ਹੋਰਾਂ ਜਿਵੇਂ ਸਾਡੇ ਹੁਣ 34 35 ਐਮਐਲਏ ਬੁੱਲ ਬੈਠੇ ਆ ਕੋਈ ਐਸੀ ਲੋਕਾਂ ਦੀ ਗੱਲ ਨਹੀਂ ਕਰ ਰਹਾ 142 ਐਮਪੀ ਬੈਠਿਆ ਲੋਕ ਸਭਾ ਚ ਉਹੋ ਐਸੀ ਇਸ ਟੈਕ ਨਾਲ ਛੇੜਖਾਨੀ ਹੁੰਦੀ ਹੈ ਕੋਈ ਨਹੀਂ ਬੋਲਦਾ ਉਹਨਾਂ ਦੇ ਮੂੰਹ ਤੇ ਪੱਟੀਆਂ ਮੰਨੀਆਂ ਹੁਣ ਦੱਸੋ ਵੀ ਕਾਰਨ ਕੀ ਸਾਂ ਮੇਰੇ ਤੁਸੀਂ ਕਿ ਇਹ ਜਿਹੜੇ ਉੱਪਰ ਅਫਸਰ ਬੈਠੇ ਨੇ ਉਹ ਸਿਰਫ ਜਿਵੇਂ ਪਹਿਲਾਂ ਪੁਰਾਣੀ ਕਹਾਵਤੀ ਅੱਜ ਵੀ ਉਹ ਸਰੀਆਂ ਵਾਲੇ ਹੀ ਕੰਮ ਕਰਦੇ ਪਹਿਲਾਂ ਵੀ ਇਹ ਸਰੀ ਸੀ ਅੱਜ ਵੀ ਸਰੀ ਵਾਲਾ ਕੰਮ ਕਰਦੇ ਉਹਨਾਂ ਨੂੰ ਡਾਕਟਰ ਪੀਮਰਾਓ ਉਮੀਦਵਾਰ ਜੀ ਦੇ ਲਿਖੇਗੇ ਸੰਵਧਾਨ ਮੁਤਾਬਕ ਸਾਨੂੰ ਸੀਟਾਂ ਤਾਂ ਦਿੱਤੀਆਂ ਜਾਂਦੀਆਂ ਪਰ ਉਹਨਾਂ ਨੂੰ ਅੱਗੇ ਬੋਲ ਨਹੀਂ ਸਕਦੇ ਜਿਹੜਾ ਬੰਦਾ ਬੋਲਦਾ ਮੇਰੇ ਵਰਗਾ ਅਲਦਰ ਸਾਹਿਬ ਵਰਗੇ ਜਾਂ ਗਰਦੀਪ ਕਾਲੀ ਵਰਗੇ ਉਹਨਾਂ ਦੇ ਐਫਆਈਆਰਾਂ ਦਰਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਡੰਡਾ ਤੰਗ ਕਰ ਨਾਲ ਪਰ ਸੁਤੰਤਰ ਨਾਲ ਉਹਨਾਂ ਨੂੰ ਦਬਾਣਾ ਚਾਹੁੰਦਾ ਪਰ ਲੋਕਾਂ ਦੀ ਆਵਾਜ਼ ਅਸੀਂ ਦਬਣ ਨਹੀਂ ਜਾਂਦੇ ਤੇ ਜੋ ਮਰਜ਼ੀ ਪਰਚੇ ਕਰਕੇ ਪੁਲਿਸ ਰਾਜਲੇ ਸਾਡੇ ਵੀ ਤੇ ਤੁਸੀਂ ਇੱਕ ਵਕਤ ਅਪਰੋਚ ਕੀਤੀ ਹੈ ਜੀਆ ਗਰੀ ਸਾਹਿਬ ਦਾ ਜਿਹੜੇ ਐਸਿਚੂਏਸ਼ਨ ਦੇ ਇਸ ਤੇ ਅਸੀਂ ਅਪਰੋਚ ਨਹੀਂ ਪਹਿਲਾਂ ਉਹਨੂੰ 100 ਲੱਖ ਡੇਢ ਲੱਖ ਰੁਪਇਆ ਲਾ ਕੇ ਕੱਟ ਕੀਤਾ ਸੀ ਬਹੁਜਨ ਸਮਾਜ ਪਾਰਟੀ ਦਾ ਇਹਨਾਂ ਇਲੈਕਸ਼ਨ ਲੜਿਆ 92000 ਵੋਟ ਪਈ ਅਸੀਂ ਅਗਵਾਈ ਕੀਤੀ 10 ਪਿੰਡਾਂ ਦੀ ਜਿਹੜੇ ਉਹ ਸੀ ਵੀ ਸਪੋਰਟ ਕੀਤੀ ਸੀ ਅਸੀਂ ਸਪੋਰਟ ਕੀਤੀ ਮੈਨੂੰ ਪਾਰਟੀ ਜੁਆਇਨ ਕਰਾ ਕੇ ਗਿਆ ਸੀ ਪਰ ਜਦੋਂ ਸੀਟ ਤੇ ਬੈਠ ਗਿਆ ਸੀ ਕਮਿਸ਼ਨ ਦੇ ਔਖਾ ਬਦਲ ਗਿਆ ਬਟੇਰੇ ਵਾਂਗੂ ਔਖਾ ਬਦਲਿਆ ਉੱਥੇ ਜਾ ਕੇ ਤਾ ਸਾਡੇ ਦਾ ਇੱਥੇ ਤੱਕ ਵੀ ਪਾਸ ਵੀ ਬਣਨੇ ਬੰਦ ਕਰਦੇ ਉਹਨਾਂ ਨੇ ਅੰਦਰ ਤੋਂ ਦੱਸਿਆ ਵੀ ਤੁਹਾਡੇ ਪਾਸਾਂ ਦੀ ਜਿਹੜੀ ਅਪਰੂਵਲ ਹੈ ਉਹ ਵੀ ਬੰਦ ਕਰ ਦਿੱਤੀ ਕਿਹਾ ਸਕਦੇ ਆ ਆਪਾਂ ਨੂੰ ਐਸਸੀ ਨੂੰ ਵਰਤਿਆ ਗਿਆ ਦੁਬਾਰਾ ਐਸਸੀ ਨੂੰ ਵਰਤਿਆ ਗਿਆ ਜੀ ਐਸਸੀ ਨੂੰ ਵਰਤ ਕੇ ਸਾਰਾ ਸਿਰਫ ਉਹਨਾਂ ਉਹ ਸੀਟ ਤੇ ਬੈਠਣਾ ਸੀ ਸੀਟ ਤੇ ਬੈਠ ਗਿਆ ਹੁਣ ਐਸਸੀ ਵੀ ਨੂੰ ਕਿਹਾ ਅੱਜ ਐਸਸੀ ਨੂੰ ਜਾਗਰੂਕ ਕਰਨ ਦੀ ਲੋੜ ਨਹੀਂ ਹੈਗੀ ਹਰ ਕਿੰਨੇ ਸਾਲ ਹੋ ਗਿਆ ਵਰਤੇ ਜਾ ਰਹੇ ਨੇ ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਸਾਡੇ ਰਾਹੀਂ ਅਪੀਲ ਕਰਦੇ ਹਾਂ ਪਾਰਟੀ ਵਾਜੀ ਤੋਂ ਉੱਪਰ ਉੱਠ ਕੇ ਜਦੋਂ ਕਿਤੇ ਐਸਸੀ ਨਾਲ ਮੁਸ਼ਕਲ ਖੜੀ ਹੁੰਦੀ ਹੈ ਕੋਈ ਵੀ ਐਸਸੀ ਭਾਈਚਾਰੇ ਨਾਲ ੱਟਕਾ ਹੁੰਦਾ ਉਥੇ ਇੱਕ ਪਲੇਟਫਾਰਮ ਦੇ ਇਕੱਠੇ ਹੋ ਸਿਰਫ ਦਾ ਸਿਰਫ ਪਾਰਟੀ ਬਾਜ਼ੀ ਨੂੰ ਛੱਡ ਕੇ ਮੇਰੀ ਇਹ ਸਾਰੀ ਪਾਰਟੀਆਂ ਨੂੰ ਬੇਨਤੀ ਹੈ ਕਿ ਕੋਈ ਵੀ ਪਾਰਟੀ ਦਾ ਨਮਾਇਦਾ ਹੋਵੇ ਇਹ ਨਾ ਹੋਵੇ ਵੀ ਪਾਰਟੀ ਬਾਜ਼ੀ ਕਰਕੇ ਅਸੀਂ ਖੰਧ ਗਵਾਜ਼ੀ ਕੱਢਣੀ ਹੈ ਨਹੀਂ ਜਾਣਾ ਪੜਾ ਸਾਥ ਦੇ ਸਹਿਯੋਗ ਦੇ ਤਾਂ ਕਿ ਲੋਕਾਂ ਨੂੰ ਗਿਆਨ ਸਾਥ ਦੇਖੋ ਆਪਣਾ ਬਲਵਿੰਦਰ ਸਿੰਘ ਕੁਮੜਾ ਜੀ ਆਪਣਾ ਪਿਛਲੇ 2 ਸਾਲਾਂ ਤੋਂ ਲਗਭਗ ਸਮਾਜ ਦੀ ਲੜਾਈ ਲੜ ਰਹੇ ਹੈਗੇ ਆ ਜਿਹੜੇ ਲੋਕੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਲੀਡਰ ਸਹਿਬਾਨ ਹੈ ਨੇਤਾ ਸਹਿਬਾਨ ਹੈ ਜਾਂ ਅਫਸਰਾਂ ਦੇ ਵਿੱਚ ਬੈਠੇ ਆਪਣੇ ਸਮਾਜ ਦੇ ਲੋਕ ਹੈ ਭਾਵੇਂ ਚੀਰਮੈਨ ਹੋਵੇ ਭਾਵੇਂ ਅਫਸਰ ਹੋਣ ਸਾਰਿਆਂ ਨੂੰ ਇਨਸਾਫ ਦੇ ਨਾਲ ਖੜਨਾ ਚਾਹੀਦਾ ਹੈਗਾ ਦੱਬਿਆ ਕੁਚਲਿਆ ਸਮਾਜ ਜਿਹੜਾ ਹੈਗਾ ਐਸਸੀ ਵਰਗ ਹੈਗਾ ਆ ਉਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਧੱਕਾ ਹੋ ਰਿਹਾ ਤੇ ਜਿਹੜੇ ਕਮਿਸ਼ਨ ਹੈ ਉਹ ਸੰਵਿਧਾਨਿਕ ਬੋਸਟਾ ਬਣੀਆਂ ਹੋਈਆਂ ਹੈਗੇ ਇਹਨਾਂ ਨੂੰ ਪਹਿਲ ਕਰਨੀ ਚਾਹੀਦੀ ਹੈ ਕਿਉਂਕਿ ਇਹਨਾਂ ਕੋਲ ਕੋਟੀਆਂ ਦੀ ਪਾਵਰਸ ਹੈਗੀਆਂ ਲੇਕਿਨ ਇਹ ਜਦੋਂ ਆਪਣਾ ਕਹਿੰ ਲੋ ਕਿ ਆਪਣਾ ਜਿਹੜਾ politcal ਰਾਜਨੀਤਿਕ ਤੌਰ ਤੇ ਬੋਲੀ ਬੋਲਦੇ ਆ ਹੱਥ ਠੋਕਾ ਬੰਦ ਜਾਂਦੇ ਨੇ ਅਸੀਂ ਨਹੀਂ ਇਹ ਕਹਿੰਦੇ ਕਿ ਤੁਸੀਂ ਕਿਸੇ ਜਨਰਲ ਕੈਟਾਗਰੀ ਨਾਲ ਜਾਂ ਕਿਸੇ ਅਫਸਰ ਨਾਲ ਜਾਂ ਕਿਸੇ ਹੋਰ ਨਾਲ ਤੁਸੀਂ ਧੱਕਾ ਕਰੋ ਲੇਕਿਨ ਜੇ ਸ਼ਿਕਾਇਤ ਕੀਤੀ ਆ ਕੁੰਬੜਾ ਜੀ ਨੇ ਜਾਂ ਮੇਰੇ ਵੱਲੋਂ ਜਾਂ ਕਿਸੇ ਵੱਲੋਂ ਵੀ ਉਹਦੀ ਇਨਵੈਸਟੀਗੇਸ਼ਨ ਕਰਕੇ ਜੇ ਸਹੀ ਪਾਈ ਜਾਂਦੀ ਆ ਤਾਂ ਉਹਦੇ ਤੇ ਐਕਸ਼ਨ ਲੈਣਾ ਲਾਜ਼ਮੀ ਆ ਵੈਸੇ ਵੀ ਹੱਕ ਵੰਦਾ ਹੈਗਾ ਫਰਜ਼ ਵੰਦਾ ਹੈਗਾ ਮ ਜੇਕਰ ਉਹ ਸ਼ਿਕਾਇਤ ਝੂਠੀ ਹੈ ਤਾਂ ਉਹਦੇ ਕਾਰਨ ਦੇਖ ਕੇ ਕਿ ਇਸ ਕਰਕੇ ਸ਼ਿਕਾਇਤ ਫਰਜੀ ਪਾਈ ਗਈ ਹੈ ਗਲਤ ਪਾਈ ਗਈ ਇਹਨੂੰ ਫਾਇਲ ਕੀਤਾ ਜਾਂਦਾ ਕਿਸੇ ਪਾਸੇ ਵੀ ਜਦੋਂ ਨਹੀਂ ਲਾਇਆ ਜਾਂਦਾ ਤਾਂ ਫਿਰ ਜਿਹੜਾ ਸਮਾਜ ਹੈ ਉਹਦੇ ਵਿੱਚ ਰੋਸ ਆਣਾ ਲਾਜ਼ਮੀ ਹੈ ਤਾਂ ਮੈਂ ਇਹ ਫੀਲ ਕਰਦਾ ਕਿ ਕਿ ਮੈਂ ਬਿਊਰੋਕ੍ਰੇਸੀ ਦਾ ਵੀ ਹਿੱਸਾ ਰਿਹਾ ਹੈਗਾ ਔਰ ਮੈਂ ਇਹ ਪੋਲਿਟੀਕਲੀ ਵੀ ਦੇਖ ਰਿਹਾ ਹੈਗਾ ਕਿ ਲਿੱਤਾ ਦੇ ਜਿਹੜੇ ਇਸ਼ੂਜ਼ ਆ ਉਹਨਾਂ ਨੂੰ ਅੰਡਰ ਦਾ ਕਾਰਪਟ ਧੱਕ ਦਿੱਤਾ ਜਾਂਦਾ ਹੈਗਾ ਉਹ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ ਜਿਹੜੇ ਤਲਵੇ ਚੱਟਣ ਵਾਲੇ ਆ ਉਹਨਾਂ ਲੋਕਾਂ ਨੂੰ ਚੰਗਾ ਸਮਝਿਆ ਜਾਂਦਾ ਹੈਗਾ ਜਿਹੜੇ ਬੰਦੇ ਆਪਣੇ ਸਮਾਜ ਦੇ ਲਈ ਨਹੀਂ ਬੋਲਦੇ ਦੂਜਿਆਂ ਦੇ ਹੱਕ ਰੱਸੀ ਕਰਦੇ ਆ ਤਾਂ ਕਿ ਇਹ ਬੋਲਣਗੇ ਨਹੀਂ ਇਹ ਸੇ ਕਰਕੇ ਉਹਨਾਂ ਨੂੰ ਵੱਡੀਆਂ ਪੋਸਟਾਂ ਦਿੱਤੀਆਂ ਜਾਂਦੀਆਂ ਸੋ ਇਸ ਕਰਕੇ ਆਪਣੇ ਸਮਾਜ ਨੂੰ ਜਾਗਣ ਦੀ ਲੋੜ ਆ ਪੰਜਾਬ ਦੇ ਵਿੱਚ 40% ਵਸੋਂ ਸ਼ਡਿਊਲ ਕਾਸਟ ਆ 32% ਆਫੀਸ਼ੀਅਲੀ ਆਪਣਾ 2011 ਦੀ ਸੈਂਸਸ ਦੇ ਮੁਤਾਬਕ ਪਪੂਲੇਸ਼ਨ ਐਸਸੀ ਆ ਔਰ ਲੇਕਨ 25% ਇਹਨਾਂ ਨੂੰ ਮਿਲ ਰਿਹਾ 1975 ਤੋਂ ਪਿਛਲੇ 50 ਸਾਲਾਂ ਤੋਂ ਇਹ ਰੈਜ਼ਰਵੇਸ਼ਨ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ ਦੇਸ਼ ਦਾ ਸੰਵਿਧਾਨ ਕਹਿੰਦਾ ਹੈਗਾ ਕਿ ਡਿਊ ਰਿਪਰੈਜ਼ੈਂਟੇਸ਼ਨ ਟੂ ਬੈਕਵਰਡ ਕਲਾਸਸਿਸ ਇਨਕਲੂਡਿੰਗ ਸ਼ਡਿਊਲ ਕਾਸਟ ਐਂਡ ਸ਼ਡਿਊਲ ਟ੍ਰਾਈਬ ਤੇ ਅਸੀਂ ਤਾਂ ਆਪਣੇ ਆਪਣਾ ਹੱਕ ਮੰਗਦੇ ਆ ਅਸੀਂ ਕਿਸੇ ਦਾ ਹੱਕ ਖੋਣਾ ਨਹੀਂ ਚਾਹਦੇ ਇਹ ਹੈ ਕਿ ਸਾਨੂੰ ਜੇ ਨਹੀਂ ਆਪਣਾ ਹੱਕ ਮਿਲ ਰਿਹਾ ਸਰਕਾਰ ਦੇ ਦਰਵਾਜ਼ੇ ੱੱੱਕਾ ਹੋ ਰਿਹਾ ਤੇ ਜੇ ਸਰਕਾਰੇ ਫੀਲ ਕਰਦੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਕਿ ੱੱੱਕਾ ਹੋਇਆ ਤਾਂ ਐਕਸ਼ਨ ਲੈਣਾ ਪੈਂਦਾ ਹੈ ਜਾਂ ਗਲ ਅਗਰ ਉਹ ਸ਼ਿਕਾਇਤ ਗਲਤ ਹੈ ਤਾਂ ਉਹਦੇ ਰੀਜ਼ਨ ਦੇ ਕੇ ਜਸਟੀਫਿਕੇਸ਼ਨ ਦੇ ਕੇ ਉਹਨੂੰ ਫਾਈਲ ਕਰਕੇ ਸਾਨੂੰ ਕਾਪੀ ਦੇ ਦੇਣੀ ਚਾਹੀਦੀ ਹੈ ਉਮਰ ਸਾਹਿਬ ਨੂੰ ਵੀ ਕਾਪੀ ਦੇ ਦੇਣੀ ਚਾਹੀਦੀ ਆ ਇਹ ਤਾਂ ਬਿਲਕੁਲ ਸਰਾਸਰ ਧੱਕਾ ਹੈਗਾ ਕਿ ਇਹ ਆਪਣਾ ਕਮਿਸ਼ਨ ਦੇ ਕੋਈ ਜਾਂਦੇ ਹੈਗੇ ਆ ਔਰ ਇਹਨਾਂ ਦੇ ਜਿਹੜੇ ਆਪਣਾ ਸੈਕਟਰੀਟ ਦੇ ਪਾਸ ਮਲੇ ਵੀ ਬੰਦ ਕਰ ਦਿੱਤੇ ਜਾਂਦੇ ਆ ਦੇਖੋ ਬਹੁਤ ਸਾਰਾ ਇਸ ਤਰ੍ਹਾਂ ਦਾ ਸਿਸਟਮ ਹੈ ਕਿ ਜ਼ੁਬਾਨੀ ਕਲਾਮੀ ਜਦੋਂ ਕਹਿ ਦਿੱਤਾ ਜਾਂਦਾ ਉਹਦਾ ਰਿਕਾਰਡ ਤਾਂ ਕੋਈ ਹੁੰਦਾ ਨਹੀਂ ਹੈਗਾ ਲੇਕਨ ਐਕਸ਼ਨ ਸਪੀਕਸ ਲਾਊਡਰ ਦੈਨ ਵਰਡਸ ਰਿਟਨ ਜ਼ਰੂਰੀ ਨਹੀਂ ਹੈਗਾ ਲੇਕਿਨ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਆਪਣੇ ਸਮਾਜ ਲਈ ਜਿਨ੍ਹਾਂ ਦੇ ਵਾਸਤੇ ਤੁਹਾਨੂੰ ਅਪੁਆਇੰਟ ਕੀਤਾ ਗਿਆ ਮੈਂ ਆਪਣਾ ਚੇਅਰਮੈਨ ਸਾਡੀ ਗੱਲ ਕਰਦਾ ਨਾ ਸਿਰਫ ਪੰਜਾਬ ਦੇ ਚੇਅਰਮੈਨ ਦੀ ਬਲਕਿ ਨੈਸ਼ਨਲ ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਵੀ ਉਹਨਾਂ ਨੂੰ ਅਪਰੋਚ ਕਰਨਾ ਵੀ ਜਿਵੇਂ ਦਿੱਲੀ ਦੇ ਵਿੱਚ ਵੀ ਸੌਖਾ ਨਹੀਂ ਹੈਗਾ ਤਿੰਨ ਵਾਰੀ ਇੱਥੇ ਹੋ ਕੇ ਗਏ ਆ ਪੰਜਾਬ ਦੇ ਵਿੱਚ ਲੇਕਿਨ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕਰ पाए ਭਾਵੇਂ ਮੈਂ ਜੀਪੀ ਪਾਰਟੀ ਦੇ ਵਿੱਚ ਆ ਮੈਂ ਬੜਾ ਜ਼ਿੰਮੇਵਾਰੀ ਨਾਲ ਖੁੱਲਾ ਇਹ ਗੱਲ ਕਰ ਰਿਹਾ ਹੈਗਾ ਕਿ ਆਪਣੀ ਪਾਰਟੀ ਦੇ ਖਿਲਾਫ ਨਹੀਂ ਕਹਦੇ ਮੈਂ ਮੈਂ ਖਿਲਾਫ ਨਹੀਂ ਕਰਦਾ ਸਾਰੀ ਪਾਰਟੀ ਮਾਰੀ ਨਹੀਂ ਹੈਗੀ ਚੇਅਰਮੈਨ ਜੇਕਰ ਆਪਣੀ ਜ਼ਿੰਮੇਵਾਰੀ ਨਾ ਨਿਭਾਵੇ ਭਾਵੇਂ ਗੜੀ ਹੋਵੇ ਤੇ ਭਾਵੇਂ ਮਕਵਾਣਾ ਹੋਵੇ ਤਾਂ ਉਹ ਉਹਨਾਂ ਦੇ ਖਿਲਾਫ ਗੱਲ ਕਰਨੀ ਪੈਂਦੀ ਹੈ ਤੁਹਾਨੂੰ ਚੇਅਰਮੈਨ ਦੀ ਕੁਰਸੀ ਮਿਲੀ ਹੈਗੀ ਹੈ ਦੰਤਾ ਨੂੰ ਐਸ்சிਐਸਟੀ ਨੂੰ ਇਨਸਾਫ ਦੇਣ ਲਈ ਨਾ ਕਿ ਤੁਸੀਂ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਦੀ ਤ੍ਰੁੱਤੀ ਬੋਲੋ ਜਿਹੜੇ ਮਨੁਵਾਦੀ ਹੈ ਸਾਡੇ ਆਪਣੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਹੈਗੇ ਆ ਉਹਨਾਂ ਨੂੰ ਕਿਸੇ ਨੇ ਜੁੱਤੀ ਵਿਖਾਈ ਆ ਲੇਕਿਨ ਉਹ ਕ੍ਰੀਮੀ ਲੇਅਰ ਦੀਆਂ ਗੱਲਾਂ ਕਰਦੇ ਆ ਗਿਆ ਪਹਿਲਾਂ ਭਈ ਆਪਣਾ ਤੁਸੀਂ ਆਪਣਾ ਜਿਹੜੇ ਹਾਈ ਕੋਰਟਾਂ ਦੇ ਵਿੱਚ ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਬੈਕਲੌਗ ਹੈ ਇਹ ਤਾਂ ਪੂਰਾ ਕਰ ਲੋ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ 2 ਜਾਂ 3 ਜੱਜ ਆਂਦੇ ਹੈਗੇ ਜਦੋਂ ਕਿ ਮੇਰੇ ਖਿਆਲ 58 ਪੋਸਟਾਂ ਹੈਗੀਆਂ ਅਪਰੂਵ ਜਿਹੜੀਆਂ ਜੱਜਾਂ ਦੀਆਂ ਹੈਗੀਆਂ ਹਰ ਲੈਵਲ ਦੇ ਉੱਤੇ ਡਿਸਕ੍ਰਿਮੀਨੇਸ਼ਨ ਆ ਹਰ ਲੈਵਲ ਤੇ ਚੇਅਰਮੈਨ ਨੂੰ ਪੁੱਛਣਾ ਚਾਹੀਦਾ ਹੈਗਾ ਕਿ ਪੀਏਯੂ ਤੇ ਗੜਵਾਸੂ ਦੇ ਵਿੱਚ ਤੁਸੀਂ ਰੈਜ਼ਰਵੇਸ਼ਨ ਪੂਰੀ ਕਰਵਾ ਸਕਦੇ ਹੋ ਕਿ ਸਰਕਾਰ ਨੂੰ ਨੋਟਿਸ ਦਿਓਗੇ ਪੰਜਾਬ ਦੀ ਗੱਲ ਕਰ ਰਿਹਾ ਕੀ ਆਪਣਾ 45% ਦੀ ਕੰਡੀਸ਼ਨ ਲੱਗੀ ਹੋਈ ਆ ਜੁਡੀਸ਼ਰੀ ਦੇ ਵਿੱਚ ਭਰਤੀ ਤੇ ਕਿ ਤੁਸੀਂ ਪੰਜਾਬ ਨੂੰ ਨੋਟਿਸ ਦਿਓਗੇ ਇਹਨੂੰ ਗਾਇ ਕਾ ਅਨ ਕਨਸਟੀਚਨਲ ਜਿਹੜੀ ਇਹ ਕੰਡੀਸ਼ਨ ਹੈ ਇਹਨੂੰ ਹਟਾਓ ਪੰਜਾਬ ਦੇ ਵਿੱਚ ਰੈਜ਼ਰਵੇਸ਼ਨ ਪੂਰੀ ਕਰਨ ਦੇ ਵਾਸਤੇ ਸੰਵਿਧਾਨ ਦੇ ਮਤਾਬਕ ਸਟੇਟ ਨੂੰ ਚਲਾਉਣ ਵਾਸਤੇ 25% ਤੋਂ 32% ریزਰਵੇਸ਼ਨ ਲੈ ਕੇ ਜਾਓ ਕਿ ਪੰਜਾਬ ਨੂੰ ਨੋਟਿਸ ਦਿਓ ਕਿ ਪੂਰੀ ਕਰੋ ਹਰ ਜਗ੍ਹਾ ਦੇ ਉੱਤੇ ਆਪਣਾ ਜਿਹੜਾ ਲਾਈਵ ਹੋ ਕੇ ਆਪਣਾ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਵਾਵਾ ਲੁੱਟਣੀ ਕੀ ਤੁਸੀਂ ਨਾਟੰਗੀ ਕਰ ਰਹੇ ਹੋ ਇਹ ਤਾਂ ਭਗਵੰਤ ਮਾਣੀ ਕਰ ਲੈਂਦਾ ਬਥੇਰੀ ਫੇਰ ਮੈਂ ਸਭ ਤੁਸੀਂ ਤਾਂ ਉੱਤੋਂ ਤੋਂ ਥੋੜੇ ਪਿਸਟਰ ਥੱਲੇ ਆ ਜਾਓ ਤੁਸੀਂ ਉਹਨੂੰ ਵੀ ਸਰਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਸੋ ਇਸ ਤਰ੍ਹਾਂ ਜਿਹੜੇ ਆਪਣਾ 40% ਜਿਹੜੇ ਪੜੇ ਲਿਖੇ ਲੋਕ ਹੈਗੇ ਸ਼ਡਿਊਲ ਕਾਸਟ ਚੁੱਪ ਕਰਕੇ ਬੈਂਡ ਵਾਲੀ ਨਹੀਂ ਹੈਗੇ ਮੈਂ ਕੁੰਬੜਾ ਜਿੰਨੂੰ 100% ਸਪੋਰਟ ਕਰਦਾ ਨਿੱਜੀ ਤੌਰ ਤੇ ਵੀ ਪਾਰਟੀ ਵੱਲੋਂ ਵੀ ਕਿ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਲੜਾਈ ਲੜੋ ਕੋਈ ਘਰਬਾਰ ਛੱਡ ਕੇ ਮੋਰਚੇ ਲਾਣੇ ਬਾਹਰ ਬੈਠਣਾ ਸੌਖਾ ਨਹੀਂ ਹੈ ਕੋਈ ਬੰਦਾ ਵੇਲਾ ਨਹੀਂ ਹੈਗਾ ਇਸ ਕਰਕੇ ਆਪਣਾ ਜੇਕਰ ਸਮਾਜ ਨੂੰ ਵੀ ਮੈਂ ਉਹਨਾਂ ਦੀ ਅਣਖ ਨੂੰ ਟੁੰਬੜਾ ਚਾਹਨਾ ਹੈਗਾ ਕਿ ਭਈ ਆਪਣਾ ਇਹੋ ਜੇ ਲੋਕਾਂ ਦਾ ਸਾਥ ਦਿਓ ਜਿਹਨੂੰ ਤੁਹਾਡੀ ਲੜਾਈ ਲੜ ਰਹੀ ਹੈ ਇਸ ਕਰਕੇ ਆਪਣਾ ਸਰਕਾਰ ਦੇ ਦਰਵਾਜ਼ੇ ਜਿੱਨੇ ਸਾਡੇ ਲੋਕ ਹੈਗੇ ਆ ਬੈਠੇ ਆ ਗਿਆ ਚਾਹੇ ਚੇਅਰਮੈਨ ਆ ਚਾਹੇ ਅਫਸਰ ਸਹਿਬਾਨ ਆ ਚਾਹੇ ਨੇਤਾ ਸਹਿਬਾਨ ਆ ਸਭ ਨੂੰ ਆਪਣੇ ਅੱਖਾਂ ਤੇ ਕੰਨ ਖੁੱਲੇ ਰੱਖਣੇ ਚਾਹੀਦੇ ਆ ਬੇਇਨਸਾਫੀ ਕਿਸੇ ਨਾਲ ਨਾ ਹੋਵੇ ਤੇ ਬਾਬੇ ਨਾਨਕ ਦੀ ਧਰਤੀ ਹੈ ਲੇਕਿਨ ਜੇ ਦਲਤਾਂ ਦੇ ਨਾਲ ਜੇ ਨੀਚ ਜਾ ਕੇ ਬੇਇਨਸਾਫੀ ਹੋਏਗੀ ਤਾਂ ਫੇਰ ਭਈ ਵਿਦਰੋਹ ਤਾਂ ਹੋਏਗਾ ਇਹ ਆਵਾਜ਼ ਤਾਂ ਉੱਠੇਗੀ ਜਿਹੜਾ ਅਸੀਂ ਆਪਣਾ ਸਾਥ ਦੇ ਰਹੇ ਕਮਰਾ ਜੀਆ ਸਰ ਤੁਸੀਂ ਆਪਣੇ ਟਨੋਰ ਦੇ ਵਿੱਚ ਤੁਹਾਡੀ ਚਵੀ ਨੀਦਰ ਅਫਸਰ ਦੀ ਰਹੀ ਹੈ ਕਿ ਆ ਤੁਸੀਂ ਕਹਿ ਸਕਦੇ ਹੋ ਇਸ ਵੇਲੇ ਪੰਜਾਬ ਦੇ ਵਿੱਚ ਅਫਸਰ ਸ਼ਹੀਦ ਦੇ ਉੱਤੇ ਸਰਕਾਰਾਂ ਉੱਪਰੋਂ ਜਿਆਦਾ ਪ੍ਰੈਸ਼ਰ ਐ ਜਿਸ ਦੇ ਤਾਈ ਅਫਸਰ ਕੰਮ ਨਹੀਂ ਕਰ ਪਾਉਂਦੇ ਨੇ ਤਾਂ ਹੀ ਅੱਜ ਇਹ ਮੌਬਤ ਆਈ ਹੈ ਜੀ ਇਹ ਪ੍ਰੈਸ ਕਾਨਫਰੰਸ ਕਰਨ ਦੀ ਜਾਰੀ ਹੈ ਬਹੁਤ ਵੱਡ ਚੁੱਕਿਆ ਤੁਸੀਂ ਤਾਂ ਖੂਬ ਹੀ ਜਾਣਦੇ ਜੀ ਇਸ ਪੋਸਟ ਤੇ ਰਹੇ ਹੋ ਤੁਸੀਂ ਮੈਂ ਤੁਹਾਡੇ ਨਾਲ ਸਹਿਮਤ ਹੈਗਾ ਇਹ ਐ ਵਾਲੀ ਜਿਹੜੀ ਸਰਕਾਰ ਹੈਗੀ ਆ ਭਗਵੰਤ ਮਾਨ ਜੀ ਦੀ ਸਰਕਾਰ ਇਸ ਤੋਂ ਨਕਮੀ ਸਰਕਾਰ ਮੈਂ ਅੱਜ ਤੱਕ ਨਹੀਂ ਦੇਖੀ ਭਾਵੇਂ ਹੁਣ ਮੈਂ ਰਿਟਾਇਰ ਹੋ ਚੁੱਕਾ ਲੇਕਿਨ ਇੰਨੇ ਅਫਸਰ ਸਸਪੈਂਡ ਕੀਤੇ ਗਏ 12 ਅਫਸਰ ਦੇ ਕਰੀਬ ਆਈਏ ਐਸਆਈ ਵੀ ਸਸਪੈਂਡ ਕੀਤੇ ਗਏ ਲੇਕਿਨ ਹਰ ਇੱਕ ਅਫਸਰ ਨੂੰ ਬਿਨਾ ਇਮਤਵਾਰੀ ਦੇ ਬਿਨਾ ਕਿਸੇ ਜਸਟੀਫੀਕੇਸ਼ਨ ਦੇ ਰੀਸਟੇਟ ਕਰਤਾ ਗਿਆ ਨੰਬਰ 1 6 ਤੋਂ ਵੱਧ ਅਫਸਰ ਸ਼ਾਇਦ ਅੱਜ ਵੀ 6 ਤੋਂ ਵੱਧ ਅਫਸਰ ਜਿਹੜੇ ਬਿਨਾ ਪੋਸਟਿੰਗ ਤੋਂ 8 8 9-9 ਮਹੀਨੇ ਹੋ ਗਿਆ ਸਰਕਾਰ ਉਹਨਾਂ ਨੂੰ ਤਨਖਾਹ ਦੇ ਰਹੀ ਆ ਭਈ ਜੇ ਮਾਰੇ ਅਫਸਰ ਹੈ ਉਹਨਾਂ ਨੇ ਕੋਈ ਪੁਤਾਹੀ ਕੀਤੀ ਫਿਰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬੰਦ ਦੀ ਹੈ ਕੋਈ ਇਨਕੁਆਇਰੀ ਕਰਨੀ ਬੰਦ ਦੀ ਹੈ ਨਹੀਂ ਤਾਂ ਜਿੱਦਾਂ ਹੁਣ ਇਹਨਾਂ ਨੇ ਅੰਮ੍ਰਿਤਸਰ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਹੈਗਾ ਉਹ ਕਿਉਂ ਕੀਤਾ ਹੈਗਾ ਉਹ ਤਾਂ ਚੰਗਾ ਅਫਸਰ ਹੈ ਪਹਿਲੀ ਵਾਰੀ ਐਸਐਸਪੀ ਲੱਗਾ ਹੈਗਾ گورنر ਨਾਲ ਐਡੀਸੀ ਰਿਆ ਉਸੇ ਇਲਾਕੇ ਦੇ ਵਿੱਚ ਉਹਨੇ 12 ਇਨਕਾਊਂਟਰ ਕੀਤੇ ਆ ਆਪਣਾ ਗੈਂਗਸਟਰਾਂ ਦੇ ਇਹ ਫਿਰ ਉਹਨੂੰ ਸ਼ਾਬਾਸ਼ ਦੇਣ ਵਾਸਤੇ ਉਹਨੂੰ ਪਦਮਸ਼ਰੀ ਲਈ ਰਿਕਮੈਂਡ ਕਰਨਾ ਚਾਹੀਦਾ ਸੀ ਪ੍ਰੈਜ਼ੀਡੈਂਟ ਮੈਡਲ ਲਈ ਰਿਕਮੈਂਡ ਕਰਨਾ ਚਾਹੀਦਾ ਸੀ ਪਰ ਕਿਉਂ ਉਹ ਗਲਤ ਕੰਮ ਕਰਨ ਲਈ ਤਿਆਰ ਨਹੀਂ ਹੈ ਇਸ ਕਰਕੇ ਸਸਪੈਂਡ ਕਰ ਦਿੱਤਾ ਦੂਜਿਆਂ ਨੂੰ ਇਹ ਆਪਣਾ ਇੱਕ ਲੈਸਨ ਦੇਣ ਲਈ ਮਾਈ ਵੇ ਔਰ ਦਾ ਹਾਈਵੇ ਇਹਦੇ ਸੁਣਾ ਚਾਹੁੰਦੇ ਭਗਵੰਤਵਾ ਜੀ ਕਿ ਜਿਆਦਾ ਮੇਰੇ ਮਨ ਦਾ ਕੰਮ ਕਰੇ ਨਹੀਂ ਤਾਂ ਫਿਰ ਤਾਨੂੰ ਸਸਪੈਂਡ ਕਰਨੇ ਕੀ ਜੋ ਪੜਾਈ ਕਰਦੇ ਨੇ ਅਫਸਰ ਲੱਗਦੇ ਨੇ ਉਹ ਫਿਰ ਜੀਰੋ ਹੋ ਗਏ ਸਰਕਾਰ ਦੇ ਦਬਾਅ ਥੱਲੇ ਕੰਮ ਕਰਦੇ ਆ 100% ਦੇਖੋ ਸਾਰੇ ਅਫਸਰ ਇੱਕੋ ਜਿਹੇ ਨਹੀਂ ਹੈਗੇ ਮੈਂ ਮਨਿੰਦਰ ਸਿੰਘ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਆਪਣਾ ਆਪਣੀ ਸਸਪੈਂਸ਼ਨ ਵਗੈਰਾ ਦੀ ਪਰਵਾਹ ਨਹੀਂ ਕੀਤੀ ਗਲਤ ਕੰਮ ਕਰਨ ਲਈ ਯਾਰ ਨਹੀਂ ਹੈਗੇ ਸੋ ਇਸ ਕਰਕੇ ਮੈਂ ਤਾਂ ਹਰ ਅਫਸਰ ਨੂੰ ਕਹਾਂਗਾ ਕਿ ਕਿੰਨੇ ਘਰ ਲੈਣਗੇ ਸਸਪੈਂਡ ਜਿਹੜੇ ਆਪਣੇ ਮਾਨਯੋਗ ਡੀਜੀਪੀ ਸਾਹਿਬਾ ਸਾਡੇ ਉਹ ਵੀ ਆਪਣਾ ਜਿਵੇਂ ਕੋਈ ਦਿਹਾੜੀਦਾਰ ਨਹੀਂ ਬੰਦਾ ਹੁੰਦਾ ਕੰਟਰੈਕਟ ਤੇ ਲੱਗੇ ਹੋਏ ਐਡ ਹੌਕ ਡੀਜੀਪੀ ਲੱਗੇ ਹੋਏ ਆ ਆਪਣਾ ਜਦੋਂ ਕਿ ਆਪਣਾ ਅਪਰੂਵਲ ਨਹੀਂ ਆ ਗਈ ਉਹਨਾਂ ਨੂੰ ਯੂਪੀਐਸਸੀ ਦੀ ਤੇ ਜੇ ਇਹੋ ਜਿਹੇ ਬੰਦੇ ਬੀਜਪੀ ਨੇ ਕਿਉਂ ਨਹੀਂ ਕਿਹਾ ਕਿ ਨਹੀਂ ਇਹਨੂੰ ਸਸਪੈਂਡ ਕਰਨਾ ਨਹੀਂ ਬੰਦਾ ਬੀਜਪੀ ਦੀ ਪ੍ਰਮਾਨਗੀ ਤੋਂ ਬਿਨਾਂ ਤਾਂ ਨਹੀਂ ਨਾ ਸਸਪੈਂਡ ਹੋ ਸਕਦਾ ਲੇਕਿਨ ਜੇ ਅਸੀਂ ਆਪਣਾ ਵਿਸ਼ ਜਾਵਾਂਗੇ ਫੁੱਟਮੈਟ ਬਣ ਜਾਵਾਂਗੇ ਫਿਰ ਤਾਂ ਹਰ ਨੇਤਾ ਆਏਗਾ ਤੇ ਕਿੱਕ ਮਾਰ ਕੇ ਅੱਗੇ ਪੈਰ ਛੱਡ ਕੇ ਲੰਘ ਜਾਏਗਾ ਸੋ ਜੇਕਰ ਤੁਸੀਂ ਆਈਐਸ ਰਿਟਾਇਰ ਹੋਏ ਹੋ ਕਿਹਾ ਇਹ ਮੁੱਦਾ ਸਹੀ ਚੱਲ ਰਿਹਾ ਹੈਗਾ ਕਿ ਆਪ ਬਕ ਵਿੱਚ ਬੈਠੇ ਨੇ ਲੋਕ ਜਿਹੜੇ ਫੇਕ ਸਰਟੀਫਿਕੇਟ ਦੇ ਉੱਤੇ ਵੱਡੇ ਵੱਡੇ ਅਸੋਕ ਅਫਸਰ ਬਣ ਜੁਕਦੇ ਨੇ ਇਹ ਮੈਂ ਬਰਸੈਂ ਮੇਰੇ ਨਿੱਜੀ ਧਿਆਨ ਦੇ ਵਿੱਚ ਵੀ ਹੈ ਕਈ ਆਪਣਾ ਇਹੋ ਜਿਹੇ ਜਿਹੜੇ ਕੇਸ ਹੈਗੇ ਮੈਂ ਖੁਦ ਆਪਣਾ ਵੈਲਫੇਅਰ ਡਿਪਾਰਟਮੈਂਟ ਨੇ ਟੇਕਅਪ ਕੀਤੇ ਗਏ ਹੋਏ ਹੈਗਾ ਇਹਨਾਂ ਤੋਂ ਬਾਹਰ ਜਾ ਕੇ ਇੱਕ ਮਨਜੀਤ ਸਿੰਘ ਸੇਖੋਂ ਹੈ ਸੇਖੋਂ ਤੋਂ ਤੁਹਾਨੂੰ ਪਤਾ ਹੋਗਾ ਸੇਖੋਂ ਜੱਟ ਸਿੱਖ ਹੁੰਦੇ ਹੈਗਾ ਉਹ ਇਥੇ ਫਤਿਹਗੜ੍ਹ ਸਾਹਿਬ ਦਾ ਜੱਟ ਸਿੱਖ ਹੈ ਮੰਡੀ ਗੋੜੀ ਨਗਰ ਦਾ ਉਹਨੇ ਆਪਣਾ ਬਾਲਮੀਕੀ ਦਾ ਸਰਟੀਫਿਕੇਟ ਬਣਾ ਕੇ ਐਸਡੀਓ ਮਹਾਲੀ ਲੱਗਿਆ ਹੋਇਆ 5 ਸਾਲ ਹੋ ਗਏ ਮੇਰੇ ਮੰਨੂ ਮਗਰ ਲੱਗਿਆ ਨੂੰ ਇੱਕ ਆਪਣਾ ਡਾਇਰੈਕਟਰ ਜੱਗੀ ਜੱਗੀ ਨਾਮ ਦਾ ਆਇਆ ਸੀਗਾ ਮੈਨੂੰ ਸੋਨੇ ਚ ਆਇਆ ਕਿ 25 ਲੱਖ ਰੁਪਈਆ ਲੈ ਕੇ ਉਹਦਾ ਕੇਸ ਹੀ ਫਾਈਲ ਕਰ ਗਿਆ ਇਸ ਵਾਈ ਕਰ ਗਿਆ ਡਿਵੀਜ਼ਨ ਹੈਡੀ ਸਰ ਕੀ ਮੌਕੇ ਸਸਪੈਂਡ ਕੀਤਾ ਜਾ ਸਕਦਾ ਸਰਕਾਰ ਕੋਈ ਪ੍ਰਵੀਜ਼ਨ ਹੈ ਜਾਂ ਡਿਸਕਸ ਕਰ ਸਕਦੀ ਹੈ ਪਰ ਸਪੈਨਸ਼ਨ ਤਾਂ ਹੋ ਹੀ ਸਕਦੀ ਆ محکمہ ਜਿਹੜਾ ਪੀਡੋ ਦਾ ਉਹ ਵੀ ਐਕਸ਼ਨ ਲੈ ਸਕਦਾ ਵੈਲਫੇਅਰ ਡਿਪਾਰਟਮੈਂਟ ਵੀ ਐਕਸ਼ਨ ਲੈ ਸਕਦਾ ਬੜੀਆਂ ਕਲੀਅਰ ਕਟ ਪ੍ਰਵੀਜ਼ਨ ਹੈ ਜਿਹੜਾ ਬੰਦਾ ਇਹਨੂੰ 3 ਮਹੀਨੇ ਦੇ ਵਿੱਚ ਵਿੱਚ ਸੁਪਰੀਮ ਕੋਰਟ ਦੇ ਹੁਕਮ ਅ ਤਾ ਆ 5-5 ਸਾਲ ਇਹਨੂੰ ਲਟਕਾਈ ਰੱਖਣਾ ਜਿਵੇਂ ਆਪਣਾ ਗਮਰੇ ਜੀ ਨੇ ਕਿਹਾ ਕਿ 2 ਮਹੀਨੇ ਦੀ ਤਰਖਾ ਦੇ ਦੋ ਗੱਲ ਰਫਾ ਦਫਾ ਹੋ ਜਾਂਦੀ ਹੈ ਹੋਰ ਕੀ ਚਾਹੀਦਾ ਉਹਨਾਂ ਨੂੰ ਬੈਠਾ ਬਿਠਾਇਆ ਇਸਰ ਜਿਹੜੀ 12 ਲੋਕਾਂ ਦੇ ਉੱਤੇ ਐਫਆਈਆਰ ਹੋਈ ਹੈ ਤੇ ਉਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਉਹਦਾ ਕੀ ਮਾਮਲਾ ਹੋ ਸਕਦਾ ਕੀ ਕਾਰਨ ਹੋ ਸਕਦਾ ਦੇਖੋ ਐਫਆਈਆਰ ਬੀਕਮ ਅੰਡਰ ਕੰਪਲਸ਼ਨ ਹੋਈ ਪਹਿਲੀ ਗੱਲ ਤਾਂ ਫਿਰ ਉਹਦੀ ਇਨਵੈਸਟੀਗੇਸ਼ਨ ਹੋਈ ਜਦੋਂ ਐਫਆਈਆਰ ਹੁੰਦੀ ਆ ਤੇ ਉਹਦੇ ਵਿੱਚ ਆਪਣਾ ਕਿਸੇ ਪੁਲਿਸ ਅਫਸਰ ਦੀ ਹੀ ਇਨਵੋਲਵਮੈਂਟ ਹੁੰਦੀ ਆ ਤੇ ਜਿਹੜੇ ਸੀਨੀਅਰ ਪੁਲਿਸ ਅਫਸਰ ਆ ਉਹ ਐਕਸ਼ਨ ਲੈਣ ਨੂੰ ਤਿਆਰ ਨਹੀਂ ਹੁੰਦੇ ਉਹਨਾਂ ਨੂੰ ਸਗੋਂ ਇੱਕ ਫੀਤੀ ਹੋਰ ਲਾ ਕੇ ਮੋਢੇ ਤੇ ਰਿਟਾਇਰ ਕਰ ਦਿੱਤੇ ਜਾਂਦੇ ਆ ਕੌਣ ਕਹੇ ਰਾਣੀ ਅੱਗਾਟ ਜਦੋਂ ਐਕਸ਼ਨ ਲੈਣ ਵਾਲਾ ਹੀ ਉਹਨਾਂ ਨੂੰ ਵਿਚਾਰ ਦੇ ਵਿੱਚ ਸ਼ਾਮਲ ਹੋਵੇ ਤਾਂ ਫਿਰ ਐਕਸ਼ਨ ਕੌਣ ਲਏਗਾ ਇਸੇ ਕਰਕੇ ਤਾਂ ਇਹਨਾਂ ਨੂੰ ਧਰਨੇ ਲਾਣੇ ਪੈ ਰਹੇ ਨੇ ਕੁੰਮੜਾ ਜੀ ਨੂੰ ਨਹੀਂ ਤਾਂ ਧਰਨੇ ਜਾਣ ਦੀ ਕੀ ਲੋੜ ਹੈ ਜੇ ਆਪਣੇ ਆਪ ਹੀ ਇਨਸਾਫ ਮਿਲ ਜਾਵੇ ਤਾਂ ਕੁੰਮੜਾ ਸਾਹਿਬ ਇੱਕ ਆਖੀ ਸਵਾਲ ਹੈਗਾ ਕਿ ਆਜ ਨੱਬਰ ਸਾਹਿਬ ਦਾ ਤੁਹਾਨੂੰ ਸਪੋਰਟ ਮਿਲੀ ਹੈ ਕਿ ਭਾਜਪਾ ਨੇ ਸਪੋਰਟ ਮਿਲੀ ਹੈ ਸਾਫ਼ ਤੌਰ ਤੇ ਕਿਸ ਚੀਜ਼ ਉੱਪਰ ਅਸੀਂ ਭਾਜਪਾ ਦੀ ਗੱਲ ਨਹੀਂ ਅਸੀਂ ਤਾਂ ਨੱਬਰ ਸਾਹਿਬ ਦਾ ਨਿੱਜੀ ਤੌਰ ਤੋਂ ਇਹ ਪੜੇ ਲਿਖੇ ਨੇ ਇੰਟੈਲੀਜੈਂਟ ਨੇ ਜਿਹੜੇ ਇਕੱਲਾ ਵੀ ਸਾਨੂੰ ਨਹੀਂ ਵੀ ਕਈ ਮੇਰੀ ਲੋਲਜ ਹੋਣ ਦੀ ਹਾਨੂੰ ਘਟ ਨਾਲ ਲਿਉਂਦੀ ਹੈ ਅਸੀਂ ਗਾਈਡੈਂਸ ਵੀ ਲੈ ਸਕਦੇ ਇਹਨਾਂ ਦੀ ਸਲਾਹ ਵੀ ਲੈ ਸਕਦੇ ਕੱਲ ਨੂੰ ਕੋਈ ਪ੍ਰੋਪਰ ਸਾਡਾ ਇਹ ਕੋਰਸ ਮੈਟਰ ਚੱਲ ਰਿਹਾ ਸਾਡੀ ਤਰੀਕ ਚੱਲ ਰਹੀ ਹੈ ਮਾਨਯੋਗ ਚੀਫ ਜਸਟਿਸ ਕੇਸ ਨੂੰ ਸੁਣਾਈ ਕਰ ਰਿਹਾ ਮੈਂ ਆਪਣੇ ਵੱਲੋਂ ਪਬਲਿਕ ਇੰਟਰਪੀਟਿਸ਼ਨ ਪਾਈ ਹੈ ਉਹ ਜਿੱਥੇ ਵੀ ਕਿਤੇ ਸਾਨੂੰ ਕਿਤੇ ਲੋੜ ਪੈਂਦੀ ਹੈ ਤਾਂ ਇਹ ਸਾਡਾ ਸਹਿਯੋਗ ਦੇਣਗੇ ਵੀ ਤੇ ਪਹਿਲਾਂ ਇਹਨਾਂ ਨੇ ਸਹਿਯੋਗ ਦਿੱਤਾ ਵੀ ਹੈ ਕਈਆਂ ਨੂੰ